ਅਸੀਂ ਘਰਾਂ ਚ ਪਾਠ ਰਖਾਨੇ ਆ ਨਾ ਜੀ ਅਖੰਡ ਪਾਠ ਸਰਵਖਾਇਆ ਜੀ ਮੌਤ ਦਾ ਵਿਆਹ ਦਾ ਦੁਜੇ ਤਜੇ ਗੁਰਮਖੋ ਕਦੀ ਇਸ ਤਰ੍ਹਾਂ ਪਾਠ ਰਖਾਈਏ ਵੀ ਸਾਰਿਆਂ ਜੀਆਂ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਲੈਣ ਲਈ ਗੁਰੂ ਗ੍ਰੰਥ ਸਾਹਿਬ ਨੂੰ ਕਰ ਲਿਆਉਣਾ ਹੈ ਕੋਈ ਲੋੜ ਨਹੀਂ ਜਾਦੇ ਰਿਸ਼ਤੇਦਾਰ ਸੱਦਨ ਦੀ ਤੇ ਕੋਈ ਜ਼ਰੂਰਤ ਵੀ ਮੈਨੂੰ ਬਖਸ਼ ਦੇ ਜੇ ਤੁਸੀਂ ਵੱਡਾ ਬਿਜ਼ਨਸ ਲੈ ਲਿਆ ਵੱਡਾ ਕਾਰ ਲੈ ਲਿਆ ਵੱਡਾ ਕੋਈ ਕੰਮ ਲੈ ਲਿਆ ਤੁਸੀਂ ਸਦੋਂ ਕੇ ਸ਼ੁਕਰਾਨਾ ਕਰਨੇ ਅੱਧਿਓ ਯਾਦ ਤੇ ਅੰਦਰੋਂ ਈਰਖ ਨਾਲ ਪਿੱਟੀ ਜਾਣਗੇ ਬੋਲਣਾ ਕੋਈ ਨਹੀਂ ਉਹਨਾਂ ਨੇ ਬੈਠੇ ਰਹਿਣਗੇ ਤੁਹਾਡੇ ਕਾਰਖਾਨੇ ਪਿੰਦੇ ਵਾ ਵਾ ਬੜੀ ਰੱਬ ਦੀ ਕਿਰਪਾ ਬੜੀ ਪਰ ਬਾਅਦ ਵਿੱਚ ਗੱਲਾਂ ਕਰਨਗੇ ਕਿਦੋਂ ਠੱਗੀ ਮਾਰੀ ਲੱਗਦੀ ਸੋ ਇਸ ਤਰ੍ਹਾਂ ਹੀ ਹੁੰਦਾ ਹੈ ਜੀ ਇਹ ਦੁਨੀਆ ਦੀ ਹਕੀਕਤ ਹੈ ਬਹੁਤ ਚੰਗਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲੈ ਆਈਏ ਜੇ ਸਾਰੇ ਜੀ ਸਹਿਮਤ ਹੋ ਜਾਣ ਕਰਨੀ ਕਮਾਣੀ ਵਾਲੇ ਨਿਤਨੇਮੀ ਗੁਰਸ਼ਿਕ ਪਾਠ ਕਰਨ ਪਾਠ ਸੁਣੀਏ ਤੇ ਜੇ ਕੰਮ ਕਰਨਾ ਹੈ ਤੇ ਘੱਟੋ ਘੱਟ ਇਹ ਨਿਯਮ ਬਣਾ ਲਈ ਉੱਤੇ ਮਹਾਰੇ ਦਾ ਪਾਠ ਕਰਦਾ ਅਸੀਂ ਸਾਰਿਆਂ ਜੀਆਂ ਨੇ ਇੱਕ ਦਿਨ ਵਿੱਚ ਮੈਂ ਇਹ ਰਹਿਤ ਮਰਿਆਦਾ ਨੂੰ ਕੋਈ ਕਹਿ ਰਿਹਾ ਮਰਿਆਦਾ ਚ ਨਹੀਂ ਲਿਖਿਆ ਸਾਰੇ ਦਿਨ ਚ ਇੱਕ ਇੱਕ ਜੀ ਨੇ ਜਪਜੀ ਸਾਹਿਬ ਦੇ ਕਿਸੇ 11 ਪਾਠ ਕਰਨੇ ਕਿਸੇ 21 ਕਰਨੇ ਇਹ ਗਿਣਤੀ ਮਿੰਤੀ ਚ ਨਹੀਂ ਆਉਂਦਾ ਉਹ ਇਸ ਕਰਕੇ ਜਦੋਂ ਆਪਾਂ ਨਿਰੰਤਰ ਥੱਲੇ ਵੀ ਬਾਣੀ ਪੜੀ ਜਾਗੇ ਭਾਂਡੇ ਮਾਈਂ ਦੇ ਕੋਈ ਗੱਲ ਨਹੀਂ ਕਰੇਗਾ ਯਾਦ ਰੱਖਿਓ ਤਿੰਨਾ ਦਿਨਾਂ ਬਾਅਦ ਜਦੋਂ ਭੋਗ ਪਾਏਗਾ ਨਾ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਜਿਹੜੇ ਸੁੱਕੇ ਹਿਰਦੇ ਨੇ ਉਹਨਾਂ ਦੀਆਂ ਅੱਖਾਂ ਵੀ ਪ੍ਰੇਮ ਨਾਲ ਭਿੱਜ ਜਾਣਗੀਆਂ ਤੁਰ ਗਿਆ ਤਾਂ ਸਹੀਓ ਤਾਂ